ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 328 ਪਾਵਨ ਸਰੂਪਾਂ ਦੇ ਮਸਲੇ ਨੂੰ ਲੈ ਕੇ ਪਿਛਲੇ ਦਿਨੀਂ FIR ਦਰਜ ਹੋਈ 7 ਦਸੰਬਰ 2025 ਨੂੰ, ਔਰ ਉਹਨਾਂ ਮੁਲਜ਼ਮਾਂ ਦੇ ਵਿੱਚੋਂ ਕੁਝ ਨੇ ਪਹਿਲਾਂ ਹੇਠਲੀ ਅਦਾਲਤ ਦੇ ਵਿੱਚ ਜ਼ਮਾਨਤਾਂ ਲਾਈਆਂ ਸਨ, ਜਿਨ੍ਹਾਂ ਦੀਆਂ ਜ਼ਮਾਨਤਾਂ ਵੀ ਦਸੰਬਰ 2025 ਨੂੰ ਖਾਰਜ ਕਰ ਦਿੱਤੀਆਂ ਗਈਆਂ ਮਾਨਯੋਗ ਅਦਾਲਤ ਵੱਲੋਂ ਕਿ ਏਡੇ ਵੱਡੇ ਅਹਿਮ ਮਸਲੇ ਤੇ ਰਿਮਾਂਡ ਦੀ ਜ਼ਰੂਰਤ ਹੈ, ਨਾ ਕਿ ਜ਼ਮਾਨਤਾਂ ਦੀ। ਔਰ ਉਹਨਾਂ ਵਿੱਚੋਂ ਪਰਮਦੀਪ ਸਿੰਘ ਤੇ ਦਲਵੀਰ ਸਿੰਘ ਨੇ ਹਾਈ ਕੋਰਟ ਵਿੱਚ ਅੱਜ ਫਿਰ ਇੱਥੇ ਜ਼ਮਾਨਤ ਲਾਈ ਤੇ ਸਾਡੇ ਲੀਗਲ ਸੈੱਲ ਦੇ ਜਿਹੜੇ ਡਾਕਟਰ ਪਰਮਜੀਤ ਸਿੰਘ ਐਡਵੋਕੇਟ ਤੇ ਪ੍ਰਵੀਨ ਚੌਹਾਨ ਜੀ, ਕਮਲਦੀਪ ਕੌਰ ਹਾਜ਼ਰ ਹੋਏ ਆ। ਤੇ ਅੱਜ ਸੁਣਵਾਈ ਤੇ ਜੱਜ ਸਾਹਿਬ ਨੇ ਇਹ ਕਿਹਾ ਕਿ ਇਹ 9 ਜਨਵਰੀ ਅੱਗੇ ਪਾਈ ਜਾਂਦੀ ਹੈ, ਉਹਦੇ ਚ ਕਰਨਾ ਕੀ ਆ ਉਹ ਡਾਕਟਰ ਸਾਹਿਬ ਆਪ ਦੱਸ ਦੇਣਗੇ। ਤੇ ਮੈਂ ਬੇਨਤੀ ਕਰਾਂ ਕਿ 328 ਪਾਵਨ ਸਰੂਪਾਂ ਦਾ ਅਹਿਮ ਮਸਲਾ ਹੈ। 328 ਪਾਵਨ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚੋਂ ਲਾਪਤਾ ਹੁੰਦੇ ਨੇ, ਕਿੱਥੇ ਦਿੱਤੇ ਜਾਂਦੇ ਨੇ, ਕਿਹਨੂੰ, ਕਦੋਂ, ਕਿਉਂ ਤੇ ਨੋ ਐਂਟਰੀ ਕਿਉਂ ਦਿੱਤੇ ਜਾਂਦੇ ਨੇ, ਇਹ ਅਜੇ ਜਿਉਂ ਦੀ ਤਿਉਂ ਗੱਲ ਉੱਥੇ ਖੜੀ ਹੈ। 9,92,886 ਅੰਗ ਅਣਅਧਾਰਤ ਅਧਿਕਾਰਤ ਛਪਦੇ ਨੇ, 2,04,536 ਪਾਵਨ ਅੰਗ ਲਾਪਤਾ ਪਾਏ ਜਾਂਦੇ ਆ। 9,82,700 ਰੁਪਈਏ ਦੀ ਗੋਲਕ ਦੀ ਉੱਥੇ ਚੋਰੀ ਹੁੰਦੀ ਹੈ, ਹੇਰਾਫੇਰੀ ਹੁੰਦੀ ਹੈ ਔਰ 10 ਲੱਖ ਫਰਮੇ ਪ੍ਰਾਈਵੇਟ ਬੰਦਿਆਂ ਤੋਂ ਫੜੇ ਜਾਂਦੇ ਆ। 125 ਪਾਵਨ ਸਰੂਪਾਂ ਦੀ ਬੇਅਦਬੀ ਹੁੰਦੀ ਆ ਰਾਮਸਰ ਸਾਹਿਬ ਵਿਖੇ, ਪੜਤਾਲੀਆ ਰਿਪੋਰਟ ਸਾਡੇ ਕੋਲ ਹੈ, ਉਹਦੇ 'ਚ ਲਿਖਿਆ ਹੋਇਆ। 61 ਸਰੂਪ ਅਣ ਅਧਿਕਾਰਤ ਛਾਪੇ ਜਾਂਦੇ ਆ, ਫਿਰ ਕਿਤੇ 200 ਸਰੂਪ ਹੋਰ ਢੰਗ ਨਾਲ ਜਿਹੜੇ ਕਿਸੇ ਐਂਟਰੀ 'ਚ ਨਹੀਂ ਉਹ ਵੀ ਵੇਖੇ ਜਾਂਦੇ ਆ। ਅੱਗ ਦੀ ਭੇਟ ਸੈਂਕੜੇ ਸਰੂਪ ਚੜ੍ਹਦੇ ਨੇ ਔਰ ਉਹਨਾਂ ਦੀ ਗਿਣਤੀ ਲੁਕਾਈ ਜਾਂਦੀ ਹੈ, ਇਸ ਘਟਨਾ ਨੂੰ ਵੀ ਲੁਕਾਇਆ ਜਾਂਦਾ ਹੈ। ਪੁਲਿਸ ਪ੍ਰਸ਼ਾਸਨ ਸਿੱਖ ਸੰਗਤਾਂ ਤੋਂ ਓਹਲੇ ਰੱਖ ਕੇ ਉਹਨਾਂ ਦਾ ਗੋਇੰਦਵਾਲ ਸਾਹਿਬ ਵਿਖੇ ਜਾ ਕੇ ਸੰਸਕਾਰ ਕਰ ਦਿੱਤਾ ਜਾਂਦਾ ਹੈ, ਜਿਹਦੀ ਜਾਣਕਾਰੀ ਕਿਸੇ ਨੂੰ ਨਹੀਂ ਦਿੱਤੀ ਜਾਂਦੀ ਔਰ ਉਹ ਜਾਣਕਾਰੀ ਕਿਸੇ ਵਹੀ ਖਾਤੇ ਵਿੱਚ ਦਰਜ ਵੀ ਨਹੀਂ ਕੀਤੀ ਜਾਂਦੀ, ਨਾ ਉਹਨੂੰ ਕਰਨ ਦਿੱਤਾ ਜਾਂਦਾ। ਇਹ ਸਾਰੇ ਘਟਨਾਕ੍ਰਮ ਦੇ ਨਾਲ ਐਸ ਜਿਹੜੇ ਸਤਿੰਦਰ ਕੋਹਲੀ ਸੀਏ ਲਾਏ ਗਏ ਗੈਰ ਢੰਗ ਤਰੀਕਿਆਂ ਦੇ ਨਾਲ, 9 ਕਰੋੜ ਦੇ ਕਰੀਬ ਉਹਨਾਂ ਕੋਲ ਪੈਸਾ ਗਿਆ ਹੋਇਆ ਹੈ, ਜਿਹਦੇ ਕੰਮ ਹੋਏ ਨਹੀਂ ਪਰ ਪੈਸਾ ਚਲਿਆ ਗਿਆ। ਉਹ ਵੀ ਕਮਿਸ਼ਨ ਵੱਲੋਂ ਇਹ ਕਿਹਾ ਜਾਂਦਾ ਕਿ 75% ਇਹਦੇ ਕੋਲ ਪੈਸਾ ਵਸੂਲਿਆ ਜਾਏ, ਜੋ ਕਿ ਨਹੀਂ ਵਸੂਲਿਆ ਗਿਆ।
ਲੈਜਰਾਂ 'ਚ, ਡੁੱਚਾਂ 'ਚ, ਬਿੱਲ ਬੁੱਕ ਨੇ ਜਾਂ ਹੋਰ ਚੀਜ਼ਾਂ ਨੇ, ਉਹਨਾਂ 'ਚ ਰਿਕਾਰਡ 'ਚ ਛੇੜਛਾੜ ਕੀਤੀ ਜਾਂਦੀ, ਜਿਹਨੂੰ ਵੱਡਾ ਕ੍ਰਾਈਮ ਮੰਨਿਆ ਜਾਂਦਾ ਹੈ ਕਾਨੂੰਨ ਦੇ ਮੁਤਾਬਕ। ਔਰ ਇਹ ਪੜਤਾਲ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਮੁਖੀ ਸਕੱਤਰੇਤ ਉਹਨਾਂ ਵੱਲੋਂ ਕਰਵਾਈ ਜਾਂਦੀ ਹੈ। ਫਿਰ ਇਸ ਨੂੰ ਗੋਬਿੰਦ ਸਿੰਘ ਲੌਂਗੋਵਾਲ ਪ੍ਰਧਾਨ ਆਪ ਜਨਤਕ ਕਰਕੇ ਮੰਨਦੇ ਨੇ ਔਰ ਇਹ ਵੀ ਕਹਿੰਦੇ ਨੇ ਕਿ ਇਹਦੇ ਤੇ ਮੁਕੱਦਮੇ ਦਰਜ ਕਰਾਏ ਜਾਣਗੇ। 466 ਨੰਬਰ ਮਤਾ ਜਿਹੜਾ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪ ਪਾਇਆ ਹੋਇਆ ਆ, ਉਹਦੇ 'ਚ ਇਹ ਚੀਜ਼ਾਂ ਲਿਖੀਆਂ ਗਈਆਂ, ਸਖਤ ਤੋਂ ਸਖਤ ਕਾਰਵਾਈ, ਵਿਭਾਗੀ ਕਾਰਵਾਈ ਅਤੇ ਕਾਨੂੰਨੀ ਕਾਰਵਾਈ। ਹੁਣ ਵਿਭਾਗੀ ਕਾਰਵਾਈ ਤਾਂ ਕਰ ਦਿੱਤੀ ਗਈ, ਉਹਨਾਂ ਤੋਂ ਪੈਸੇ ਲੈ ਲਏ ਜਾਂ ਉਹਨਾਂ ਨੂੰ ਸਮੇਂ ਤੋਂ ਪਹਿਲਾਂ ਰਿਟਾਇਰਮੈਂਟ ਦੇ ਕੇ ਤੇ ਉਹਨਾਂ ਨੂੰ ਬਾਹਰ ਭੇਜ ਦਿੱਤਾ, ਫੰਡ ਵੀ ਦੇ ਦਿੱਤੇ ਰੂਪ ਸਿੰਘ ਵਰਗਿਆਂ ਦੇ, ਕੁਝ ਨੂੰ ਫੰਡ ਵੀ ਰੋਕ ਦਿੱਤੇ ਗਏ, ਵਿਭਾਗੀ ਕਾਰਵਾਈ ਕੜਾਹ ਪ੍ਰਸ਼ਾਦ ਲਾ ਕੇ ਵੀ ਕਰ ਦਿੱਤੀ, ਪਰ ਜਿਹੜੀ ਕਾਨੂੰਨੀ ਕਾਰਵਾਈ ਸੀ ਉਹ ਨਹੀਂ ਕੀਤੀ ਗਈ, ਜਿਸ ਕਰਕੇ ਸਿੱਖ ਸੰਗਤਾਂ ਨੇ ਵੱਡਾ ਵਿਰੋਧ ਕੀਤਾ ਆ। ਔਰ ਉਸ ਵਿਰੋਧ ਦੇ ਵਿੱਚ ਜਵਾਬ ਦੇਣ ਦੀ ਬਜਾਏ ਸਿੱਖ ਸੰਗਤਾਂ ਨੂੰ ਉਲਟਾ ਉਹਨਾਂ ਦੀ ਕੁੱਟਮਾਰ ਟਾਸਕ ਫੋਰਸ ਦੇ ਥਰੂ ਕਰਵਾਈ ਗਈ। 2020 24 ਅਕਤੂਬਰ ਨੂੰ ਉਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਜਾਂਦੀਆਂ ਨੇ, ਭਾਈ ਮਾਲਮ ਵਰਗਿਆਂ ਦੀਆਂ, ਭਾਈ ਖੋਸੇ ਵਰਗਿਆਂ ਦੀਆਂ, ਔਰ ਉਹਨਾਂ ਦੇ ਪਰਚੇ ਵੀ ਦਰਜ ਕਰਵਾ ਦਿੱਤੇ ਜਾਂਦੇ ਨੇ, 307 ਤੱਕ ਧਾਰਾਵਾਂ ਲਵਾ ਦਿੱਤੀਆਂ ਜਾਂਦੀਆਂ ਨੇ। ਇਸ ਵੱਡੇ ਘਟਨਾਕ੍ਰਮ ਤੋਂ ਬਾਅਦ 4 ਨਵੰਬਰ 2020 ਪੰਥਕ ਹੋਕੇ ਦੇ ਰੂਪ ਵਿੱਚ ਇੱਕ ਧਰਨਾ ਲੱਗਦਾ ਆ। ਪੰਥਕ ਹੋਕੇ ਦੇ ਰੂਪ ਵਿੱਚ ਧਰਮ ਸਿੰਘ ਮਾਰਕੀਟ ਸ਼ੇਰੇ ਪੰਜਾਬ ਦੇ ਬੁੱਤ ਦੇ ਨੇੜੇ, ਔਰ ਤਕਰੀਬਨ 5.5 ਸਾਲ ਸੜਕ ਤੇ ਬਹਿ ਕੇ ਇਹ ਇਨਸਾਫ ਮੰਗਿਆ ਜਾਂਦਾ ਹੈ ਕਿ ਇਨਸਾਫ ਕੀਤਾ ਜਾਏ। ਔਰ ਉਹਦੇ ਨਾਲ ਨਾਲ ਜਿੱਥੇ ਕਾਂਗਰਸ ਸਰਕਾਰ ਵੇਲੇ ਮੰਤਰੀਆਂ ਦੇ ਘਰਾਂ ਦੇ ਬਾਹਰ ਕੀਰਤਨ ਕੀਤੇ ਜਾਂਦੇ ਨੇ, ਉਦੋਂ ਬਾਅਦ ਚੰਨੀ ਸਾਹਿਬ ਨੂੰ ਵੀ ਇਹ ਇੱਥੋਂ ਤੱਕ ਅਪਰੋਚ ਕੀਤੀ ਜਾਂਦੀ ਹੈ, ਕੋਈ ਕਾਰਵਾਈ ਨਹੀਂ ਹੋਈ। ਫਿਰ ਭਗਵੰਤ ਮਾਨ ਸਰਕਾਰ ਆਉਂਦੀ ਹੈ ਤੇ ਮਾਨ ਸਾਹਿਬ ਦੇ ਘਰ ਦੇ ਬਾਹਰ ਵੀ 7 ਦਿਨ ਕੀਰਤਨ ਕੀਤਾ ਜਾਂਦਾ ਆ, ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ। ਪਰ ਅਸੀਂ ਨਿਰੰਤਰ ਇਸ ਜੰਗ ਨੂੰ ਜਾਰੀ ਰੱਖਿਆ। ਇਹਦੇ ਨਾਲ ਨਾਲ ਜਿਹੜੀ ਵਿਭਾਗੀ ਕਾਰਵਾਈ ਤੋਂ ਬਾਅਦ ਕਾਨੂੰਨੀ ਕਾਰਵਾਈ ਲਈ ਚਾਰਾਜੋਈ ਸੀ, ਸਭ ਤੋਂ ਪਹਿਲਾਂ ਲੈਟਰ ਜਿਹੜੇ ਨੇ ਧਾਮੀ ਸਾਹਿਬ ਤੁਹਾਨੂੰ ਦਿੱਤੇ ਜਾਂਦੇ ਆ, ਦਰਬਾਰ ਸਾਹਿਬ ਜਾ ਕੇ ਸਕੱਤਰ ਸਾਹਿਬ ਨੂੰ ਦਿੱਤੇ ਜਾਂਦੇ ਆ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਏ, ਨਹੀਂ ਹੋਈ। ਔਰ ਦੂਜੀ ਵਾਰੀ ਯਾਦ ਪੱਤਰ ਦਿੱਤੇ ਜਾਂਦੇ ਨੇ, ਫਿਰ ਨੋਟਿਸ ਭੇਜੇ ਜਾਂਦੇ ਨੇ। ਜਦੋਂ ਕੋਈ ਸੁਣਵਾਈ ਨਹੀਂ ਹੋਈ ਤੇ ਫਿਰ ਪੰਜਾਬ ਸਰਕਾਰ ਨੂੰ ਵੀ ਪੱਤਰ ਦਿੱਤਾ ਜਾਂਦਾ ਹੈ, ਯਾਦ ਪੱਤਰ ਦਿੱਤਾ ਜਾਂਦਾ ਹੈ। ਪੰਜਾਬ ਸਰਕਾਰ ਵੱਲੋਂ ਵੀ ਕੋਈ ਕਾਰਵਾਈ ਨਹੀਂ ਹੋਈ, ਨੋਟਿਸ ਭੇਜਿਆ ਜਾਂਦਾ ਹੈ, ਨਹੀਂ ਹੋਈ। PIL ਦੇ ਰੂਪ ਵਿੱਚ ਸਾਡੇ ਵੱਲੋਂ ਭਾਈ ਗੁਰਬਚਨ ਸਿੰਘ ਦੀ ਅਗਵਾਈ ਦੇ ਵਿੱਚ ਇੱਥੇ ਪਟੀਸ਼ਨ ਪਾਈ ਜਾਂਦੀ ਹੈ, ਜਿਸ ਦੇ ਉੱਤੇ ਜੱਜ ਸਾਹਿਬ ਵੱਲੋਂ ਸੁਣਵਾਈ ਕਰਦਿਆਂ 25 2025 27 ਅਗਸਤ ਨੂੰ ਆਰਡਰ ਕੀਤੇ ਜਾਂਦੇ ਨੇ ਕਿ ਤੁਰੰਤ DGP Punjab ਇਹਦੇ ਤੇ ਕਾਰਵਾਈ ਕਰਨ, ਪਰ ਨਹੀਂ ਕੀਤੀ ਜਾਂਦੀ। ਫਿਰ ਕੰਟੈਂਪਟ ਪਾਈ ਜਾਂਦੀ ਹੈ, DGP ਦੇ ਖਿਲਾਫ ਵੀ ਕਾਰਵਾਈ ਕਰੋ। ਇੱਕ ਮਹੀਨਾ ਬੀਤਣ ਤੋਂ ਬਾਅਦ ਨੋਟਿਸ ਜਾਰੀ ਹੁੰਦਾ ਹੈ। ਇਹ ਕਾਰਵਾਈ ਦੇ ਨਾਲ ਨਾਲ ਅਗਲੇ ਪਾਸੇ ਸਿੱਖ ਸੰਗਤਾਂ, ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ, ਸੰਤ ਬਾਬਾ ਸਰਬਜੋਤ ਸਿੰਘ ਜੀ ਬੇਦੀ, ਨਿਹੰਗ ਸਿੰਘ ਜਥੇਬੰਦੀਆਂ, ਸਤਿਕਾਰ ਕਮੇਟੀਆਂ, ਸਿੱਖ ਸੰਗਤਾਂ ਔਰ ਜਗਜੀਤ ਸਿੰਘ ਜੀ ਡੱਲੇਵਾਲ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਭਾਈ ਬਲਦੇਵ ਸਿੰਘ ਸਿਰਸਾ, ਇਮਾਨ ਸਿੰਘ ਮਾਨ, ਜਿੰਨੇ ਵੀ ਸਿੱਖ ਚਿੰਤਕ ਨੇ, ਪੰਥ ਦਰਦੀ ਨੇ, ਇਹਨਾਂ ਸਾਰਿਆਂ ਨਾਲ ਰਾਬਤਾ ਕਰਕੇ 7 ਦਸੰਬਰ ਨੂੰ ਮਹਾ ਪੰਚਾਇਤ ਸ੍ਰੀ ਅੰਮ੍ਰਿਤਸਰ ਸਾਹਿਬ ਸੱਦੀ ਜਾਂਦੀ ਹੈ। ਉਸ ਮਹਾ ਪੰਚਾਇਤ ਨੇ ਵੱਡਾ ਪ੍ਰੋਗਰਾਮ ਦੇਣਾ ਹੈ, ਜਿਹੜਾ ਕਿ ਲੋਕਤੰਤਰ ਲਈ ਸੀ, ਗੁਰੂ ਗ੍ਰੰਥ ਸਾਹਿਬ ਦੇ ਇਨਸਾਫ ਲਈ ਸੀ ਤੇ ਹਾਈ ਕੋਰਟ ਦੇ ਹੋਏ ਆਦੇਸ਼ਾਂ ਨੂੰ ਲਾਗੂ ਕਰਵਾਉਣ ਲਈ ਸੀ। ਹੁਣ ਇਸ ਵੱਡੇ ਪ੍ਰੋਗਰਾਮ ਨੂੰ ਵੇਖਦਿਆਂ, ਲੋਕ ਸ਼ਕਤੀ ਨੂੰ ਵੱਧਦਾ ਵੇਖਦਿਆਂ ਸਰਕਾਰ ਨੇ ਫਿਰ ਉੱਥੇ ਪਹੁੰਚਣਾ ਜਿਹੜਾ ਸੀ ਚੰਗਾ ਸਮਝਿਆ ਤੇ ਉਹਦੇ ਚ ਕੁਲਤਾਰ ਸਿੰਘ ਜੀ ਸੰਧਵਾਂ, ਹਰਜੋਤ ਸਿੰਘ ਜੀ ਬੈਂਸ, ਇੰਦਰਬੀਰ ਸਿੰਘ ਜੀ ਨਿੱਝਰ, ਤਿੰਨ ਵਜ਼ੀਰ ਜਾਂਦੇ ਨੇ ਤੇ ਫਿਰ ਜਾ ਕੇ ਪ੍ਰਸ਼ਾਸਨ ਜਿਹੜਾ ਹੈ ਉਹ FIR ਦਰਜ ਕਰਦਾ ਹੈ। ਜਿਹੜਾ ਅੱਜ ਕਿਹਾ ਜਾ ਰਿਹਾ ਹੈ ਇਹ ਰਾਜਨੀਤੀ ਤੋਂ ਪ੍ਰੇਰਿਤ ਹੈ, ਬਿਲਕੁਲ ਨਹੀਂ, ਇਹ ਕਾਨੂੰਨ ਮੁਤਾਬਕ ਕਾਰਵਾਈ ਹੈ। ਦੂਸਰਾ, ਸਿੱਖ ਭਾਵਨਾਵਾਂ ਨੇ, ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ ਹੈ ਔਰ 5.5 ਸਾਲ ਦੀ ਕਸ਼ਮਕਸ਼ ਤੋਂ ਬਾਅਦ ਜਾ ਕੇ ਇਹ FIR ਦਰਜ ਹੋਈ ਆ, ਐਵੇਂ ਨਹੀਂ ਹੋਈ। ਤੇ ਉਸ FIR ਤੇ ਅੱਜ ਰਾਜਨੀਤੀ ਕਰਨ ਦੀ ਬਜਾਏ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਤਖਤ ਸਾਹਿਬਾਨਾਂ ਨੂੰ ਢਾਲ ਮੋਹਰਾ ਨਾ ਬਣਾਉਣ, ਸਗੋਂ ਇਹ ਗੱਲ ਕਹਿਣ ਕਿ ਜਿੱਥੇ ਇਹਨਾਂ ਨੇ ਆਉਣਾ ਹੈ ਲਾਈਵ ਬੈਠੋ, ਕਿਹੜੀ ਕਾਰਵਾਈ ਪੁੱਛਦੇ ਹੋ ਦੱਸੋ, ਕਿਹੜੇ ਬੰਦਿਆਂ ਨੂੰ ਕਿਉਂ ਨਹੀਂ ਪੁੱਛਿਆ ਗਿਆ, ਇਹ ਸਗੋਂ ਸਾਬਤ ਕਰਕੇ ਤੁਸੀਂ ਇੱਕ ਪਾਸੇ ਹੋਵੋ। ਪਰ ਉਹ ਕਹਿਣ ਦੀ ਬਜਾਏ ਉਹਨੂੰ ਸਰਕਾਰੀ ਰੰਗਤ ਜਾਂ ਉਹਨੂੰ ਰਾਜਨੀਤਿਕ ਰੰਗਤ ਦੇਣੀ ਇਹ ਬਿਲਕੁਲ ਗਲਤ ਹੈ। ਅਸੀਂ ਇਸ ਗੱਲ ਦੀ ਨਿਖੇਧੀ ਵੀ ਕਰਦੇ ਹਾਂ, ਇਹ ਨਹੀਂ ਚਾਹੀਦਾ। ਤੇ ਧਾਮੀ ਸਾਹਿਬ, ਤੁਹਾਨੂੰ ਇਹ ਚਾਹੀਦਾ ਆ ਕਿ ਜਿਵੇਂ ਸਪੋਕਸਮੈਨ ਦੇ ਐਡੀਟਰ ਨੇ ਗਲਤ ਗੱਲ ਕਹੀ ਤਾਂ ਉਹਦੇ ਤੇ ਇਤਰਾਜ਼ ਹੋਣ ਤੇ ਤੁਸੀਂ ਸਿੰਘ ਸਾਹਿਬਾਨ ਵੱਲੋਂ ਇੱਕ ਲੈਟਰ ਲਿਖਿਆ ਜਾਂਦਾ ਹੈ, ਸੰਤ ਸਮਾਜ ਵੱਲੋਂ ਅਵਤਾਰ ਸਿੰਘ ਮੱਕੜ ਵੱਲੋਂ ਲਿਖਿਆ ਜਾਂਦਾ ਹੈ ਤੇ ਕੋਰਟ ਦੇ ਥਰੂ FIR ਦਰਜ ਕਰਾਈ ਜਾਂਦੀ। ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰੇ ਘਟਨਾ ਵਾਪਰਦੀ ਹੈ, ਉੱਥੇ 64 ਨੰਬਰ FIR ਦਰਜ ਹੁੰਦੀ 2015 ਚ ਕੀਰਤਪੁਰ ਸਾਹਿਬ ਥਾਣੇ 'ਚ, ਤੁਹਾਡੇ ਵੱਲੋਂ ਦੋਸ਼ੀਆਂ ਖਿਲਾਫ ਕਰਵਾਈ ਜਾਂਦੀ ਹੈ। ਫਿਰ ਜੇ ਕੋਈ ਸੰਜੇ ਰਾਏ ਦੇ ਖਿਲਾਫ FIR ਦਰਜ ਹੁੰਦੀ ਹੈ, ਤੁਹਾਡੇ ਵੱਲੋਂ ਹੁੰਦੀ ਹੈ। ਇਕਬਾਲ ਢਿੱਲੋਂ ਤੇ FIR ਦਰਜ ਹੁੰਦੀ ਹੈ, SGPC ਵੱਲੋਂ ਕਰਵਾਈ ਜਾਂਦੀ ਹੈ। ਉਹ ਜੇ ਕੀਤੀਆਂ ਜਾ ਸਕਦੀਆਂ ਨੇ ਕਾਨੂੰਨ ਤੇ ਲੋੜ ਸਮਝਦਿਆਂ, ਤੇ ਏਡੀ ਵੱਡੀ 1100 ਸਫ਼ਿਆਂ ਦੀ ਈਸ਼ਰ ਸਿੰਘ ਹੋਣਾਂ ਨੇ ਜਿਹੜੀ ਰਿਪੋਰਟ ਤਿਆਰ ਕਰਕੇ ਤੁਹਾਨੂੰ ਦਿੱਤੀ, ਤੁਸੀਂ ਮੰਨੀ ਔਰ ਉਹਨੂੰ ਜਨਤਕ ਕੀਤਾ ਤੇ ਉਹਦੇ ਤੇ ਕਾਰਵਾਈ ਕਰਨ ਦੀ ਗੱਲ ਕਰ ਦਿੱਤੀ, ਤੇ ਅੱਜ ਤੁਹਾਨੂੰ ਉਹਦੇ ਤੇ ਕਾਰਵਾਈ ਕਰਵਾਉਣ ਤੇ ਇਤਰਾਜ਼ ਨਹੀਂ ਹੋਣਾ ਚਾਹੀਦਾ। ਇਹ ਤੇ ਸਗੋਂ ਤੁਹਾਨੂੰ ਆਪ ਕਰਾਉਣੀ ਬਣਦੀ ਸੀਗੀ। ਤੇ ਜਿਹੜੀਆਂ ਸਿੱਖ ਸੰਗਤਾਂ ਨੂੰ ਤੁਸੀਂ ਕੁੱਟਮਾਰ ਕਰਕੇ ਦਰਬਾਰ ਸਾਹਿਬ ਦੇ ਦਫ਼ਤਰ ਨੂੰ ਬੁੱਚੜਖਾਨਾ ਬਣਾ ਛੱਡਿਆ, ਉੱਥੇ ਤੁਹਾਡਾ ਫਰਜ਼ ਬਣਦਾ ਸੀ ਸਗੋਂ ਉਹਨਾਂ ਦੀ ਗੱਲ ਸੁਣਦੇ ਹੋ, ਜਵਾਬ ਦੇਣ ਦੀ ਬਜਾਏ ਤੁਸੀਂ ਕੁੱਟਮਾਰ ਕੀਤੀ, ਉਹਨਾਂ ਦੀਆਂ ਦਸਤਾਰਾਂ ਲਾਹੀਆਂ, ਜਿਹੜੀ ਕਿ ਗਲਤ ਗੱਲ ਸੀ। ਇੱਕ ਧੱਬਾ ਲੱਗ ਗਿਆ ਸ਼੍ਰੋਮਣੀ ਕਮੇਟੀ ਦੇ ਇਤਿਹਾਸ ਦੇ ਵਿੱਚ ਵੀ ਸਿੱਖਾਂ ਨੇ ਇਸ ਤਰ੍ਹਾਂ ਸਿੱਖਾਂ ਸੰਗਤਾਂ ਦੇ ਨਾਲ ਤੁਸੀਂ ਕੀਤਾ। ਤੇ ਅੱਜ ਇਹ ਜਿਹੜੇ ਕਾਨੂੰਨ ਮੁਤਾਬਕ ਕਾਰਵਾਈ ਚੱਲ ਰਹੀ ਹੈ, ਇਹਦੇ ਤੇ ਸਗੋਂ ਸਹਿਯੋਗ ਕੀਤਾ ਜਾਏ, ਨਾ ਕਿ ਵਿਰੋਧ ਕੀਤਾ ਜਾਏ। ਤੇ ਇੱਥੇ ਪੰਜਾਬ ਸਰਕਾਰ ਦਾ ਜਿਹੜਾ ਰਵੱਈਆ ਹੁਣ 5.5 ਸਾਲ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਅੱਜ ਜੇ ਉਹਨਾਂ ਨੇ ਇਹ ਗੱਲ ਰੱਖੀ ਹੈ, ਤੇ ਇੱਥੇ ਫਰਜ਼ ਬਣਦੇ ਆ ਵੀ ਸਰਕਾਰ ਦੀ ਜਿੱਥੋਂ ਤੱਕ ਡਿਊਟੀ, ਤੁਸੀਂ ਕਹਿੰਦੇ ਸਰਕਾਰ ਨੇ ਇਹ ਕਰ ਦਿੱਤਾ। ਮੈਂ ਮੰਨੋ ਵੀ ਕਾਨੂੰਨ ਮੁਤਾਬਕ ਅੱਜ ਭਗਵੰਤ ਮਾਨ ਕੋਈ ਗਲਤ ਕੰਮ ਕਰਦਾ ਹੈ, ਮੈਂ ਉਹਦਾ ਸ਼ਿਕਾਇਤ ਕਰਤਾ ਹੋਵਾਂ, ਪ੍ਰੂਫ ਦੇ ਦਿਆਂ ਤੇ ਪ੍ਰਸ਼ਾਸਨ ਚੁੱਕ ਕੇ ਪਰਚਾ ਕਰ ਦੇਵੇ ਤੇ ਪਰ ਉਹ ਕਹਵੇ ਜੀ ਇਹ ਹੁਣ ਅਕਾਲੀ ਦਲ ਨੇ ਮੇਰੇ ਤੇ ਕਰਾਇਆ ਜਾਂ ਕਾਂਗਰਸ ਨੇ ਕਰਾਇਆ ਜਾਂ BJP ਨੇ ਕਰਾਇਆ, ਇਹ ਤੇ ਗਲਤ ਗੱਲ ਹੈ। ਕਾਨੂੰਨ ਮੁਤਾਬਕ ਕਾਰਵਾਈ ਨੂੰ ਗਲਤ ਨਹੀਂ ਕਹਿਣਾ। ਤੁਹਾਡੀ ਰਿਪੋਰਟ ਤੇ ਤੁਹਾਡੇ ਇਹਦੇ ਅਨੁਸਾਰ ਸਾਰਾ ਕੁਝ ਹੋਇਆ ਹੈ ਤੇ ਹੁਣ ਤੱਕ ਦਾ ਜਿਹੜਾ ਇਹ ਸਫ਼ਰ ਇੱਥੋਂ ਤੱਕ ਹੋਇਆ, 5.5 ਸਾਲ ਲੱਗੇ ਨੇ, ਇਹਨੂੰ ਰਾਜਨੀਤਿਕ ਤੂਲ ਨਾ ਦਿੱਤੀ ਜਾਏ। ਪੰਜਾਬ ਸਰਕਾਰ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੇ ਹੋਰ ਜਿਹੜੇ ਨੇ ਲੱਗੇ ਹੋਏ ਨੇ ਢਾਲ ਬਣਾ ਕੇ ਗੁਰੂ ਗ੍ਰੰਥ ਸਾਹਿਬ ਨੂੰ, ਕਿਰਪਾ ਕਰਕੇ ਵੋਟ ਤੇ ਨੋਟ ਦੀ ਰਾਜਨੀਤੀ ਇਸ ਤੇ ਨਾ ਕੀਤੀ ਜਾਏ। ਇਹਦੋਂ ਮਾੜੀ ਗੱਲ ਕੋਈ ਨਹੀਂ ਹੋਊਗੀ ਜੇ ਤੁਸੀਂ ਇੱਥੇ ਵੀ ਰਾਜਨੀਤੀ ਕੀਤੀ। ਹੁਣ ਹਾਈ ਕੋਰਟ ਦੇ ਆਦੇਸ਼ ਅੱਜ ਕੀ ਨੇ ਤੇ ਅੱਗੇ ਕੀ ਹੋਣ ਵਾਲਾ ਹੈ, ਉਸ ਬਾਬਤ ਕਾਨੂੰਨ ਮੁਤਾਬਕ ਜਿਹੜੀਆਂ ਗੱਲਾਂ ਨੇ, ਮੈਂ ਬੇਨਤੀ ਕਰੂੰਗਾ ਸਾਡੇ ਸਤਿਕਾਰਯੋਗ ਡਾਕਟਰ ਪਰਮਜੀਤ ਸਿੰਘ ਜੀ, ਇਹ ਅੱਜ ਇਹ ਸਾਰੀ ਚੀਜ਼ ਨੂੰ ਦੇਖ ਰਹੇ ਨੇ ਤੇ ਹੁਣ ਅੱਗੇ ਕਿਵੇਂ ਆ, ਕਾਨੂੰਨਨ ਤੌਰ ਤੇ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੋਊਗੀ, ਉਹ ਤੁਹਾਡੇ ਨਾਲ ਸਾਂਝੀ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 30/12/2025 ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਅਸੀਂ ਖੜ੍ਹੇ ਹਾਂ।
ਅੱਜ 67 ਨੰਬਰ ਕੋਰਟ ਦੇ ਵਿੱਚ ਸ਼੍ਰੀ ਜਸਟਿਸ ਨਮਿਤ ਕੁਮਾਰ ਜੀ ਦੀ ਅਦਾਲਤ ਵਿੱਚ ਇਹ ਮੁਕੱਦਮਾ ਆਇਆ ਸੀਗਾ। ਇਹ ਐਂਟੀਸਪੇਟਰੀ ਬੇਲਾਂ ਦਲਬੀਰ ਸਿੰਘ ਤੇ ਪਰਮਦੀਪ ਸਿੰਘ ਨੇ ਲਾਈਆਂ ਸਨ। ਉਹਨਾਂ ਦਾ ਅੱਜ ਕੋਰਟ ਨੇ ਨੋਟਿਸ ਜਿਹੜਾ ਹੈ ਉਹ ਦਿੱਤਾ ਹੈ ਔਰ 9 ਤਰੀਕ, 9 ਜਨਵਰੀ 2026 ਲਾਈ ਹੈ। ਇਹਦੇ ਚ ਉਹਦਾ ਰਿਪਲਾਈ ਕਰਨਾ ਹੈ ਤੇ ਉਦੋਂ ਸੁਣਵਾਈ ਹੁਣ ਹੋਵੇਗੀ। ਔਰ ਇਹਦੇ ਚ ਜੋ ਇਹਨਾਂ ਦੇ ਵਕੀਲ ਸੀ ਐਪਲੀਕੇਸ਼ਨ ਲਾਉਣ ਵਾਲਿਆਂ ਦੇ, ਉਹਨਾਂ ਨੇ ਕਿਹਾ ਜੀ ਸਟੇ ਦੇ ਦਿਓ। ਕੋਰਟ ਨੇ ਕਿਹਾ ਕਿ ਜਦੋਂ ਸ਼੍ਰੋਮਣੀ ਕਮੇਟੀ ਨੇ ਇਹਨਾਂ ਨੂੰ ਬਰਖਾਸਤ ਕਰ ਦਿੱਤਾ ਹੈ, ਉਸ ਬਰਖਾਸਤਗੀ ਦੇ ਆਰਡਰ ਦੇ ਖਿਲਾਫ ਇਹ ਲੋਕ ਹਾਈ ਕੋਰਟ ਦੇ ਵਿੱਚ ਆਏ ਸਨ। ਹਾਈ ਕੋਰਟ ਨੇ ਉਹਨਾਂ ਦੀਆਂ ਜਿਹੜੀ ਰਿਟ ਪਟੀਸ਼ਨ ਉਹ ਡਿਸਮਿਸ ਕਰ ਦਿੱਤੀ ਹੈ। ਇਸ ਕਰਕੇ ਹੁਣ ਇਹਨਾਂ ਨੂੰ ਸਟੇ ਦਾ ਕੀ ਹੈ, ਸਟੇ ਨਹੀਂ ਮਿਲਣਾ। ਇਸ ਕਰਕੇ ਇਹ ਭਾਵੇਂ ਆਰਡਰ ਦੇ ਵਿੱਚ ਨਹੀਂ ਹੈ, ਪਰ ਫਿਰ ਵੀ ਇਹ ਚੀਜ਼ ਜਿਹੜੀ ਹੈ ਜ਼ੁਬਾਨੀ ਉੱਥੇ ਹੋਈ ਹੈ, ਇਹ ਵੀ ਆਪ ਸੰਗਤਾਂ ਦੇ ਨਾਲ ਸਾਂਝੀ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਹੋ ਗਿਆ ਬੰਦ? ਬੈਟਰੀ ਲੋ ਹੋ ਗਈ ਹੈ। ਕੋਈ ਨਹੀਂ, ਚਲੋ।
ਸਾਰੀਆਂ ਗੱਲਾਂ ਹੋ।